ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੀ ਲਾਗਤ ਨਾਲ ਪੰਜ ਸੌ ਚਾਲੀ ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ Shri Guru Amardas thermal power plant ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ ਇਕਾਹਠ ਫੀਸਦੀ ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ ਚੌਂਤੀ ਫੀਸਦ ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
ਪਿੰਡਾਂ ਵਿੱਚ ਪਾਣੀ ਦਾ ਪੱਧਰ ਹੁਣ ਘੱਟ ਹੋਇਆ ਤੇ ਲੋਕਾਂ ਨੂੰ ਜਿਹੜੀਆਂ ਹੁਣ ਜਿਹੜੀਆਂ ਮੁਸ਼ਕਲ ਆ ਰਹੀਆਂ, ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਜਿਹੜੀਆਂ ਦਵਾਈਆਂ ਦੇ ਕੈਂਪ ਲੱਗੇ ਆ, ਉੱਥੇ ਲੋਕ ਜ਼ਿਆਦਾ ਨਜ਼ਰ ਆ ਰਹੇ ਆ, ਕਿਉਂਕਿ ਜਿਹੜੀਆਂ ਐਲਰਜੀ ਦੀਆਂ ਜਿਹੜੀਆਂ ਵੀ ਉਹ ਜਿਹੜੀਆਂ ਦਵਾਈਆਂ ਦੀ ਜਿਹੜੀਆਂ ਹੁਣ ਜ਼ਰੂਰਤ ਪੈ ਰਹੀ ਆ, ਕਿਉਂਕਿ ਲੋਕਾਂ ਨੂੰ ਪਾਣੀ ਖੜੇ ਕਾਰਨ ਜਿਹੜੀਆਂ ਐਲਰਜੀਆਂ ਕਾਫੀ ਹੋ ਰਹੀਆਂ, ਜਿਸ ਕਰਕੇ ਕਾਫੀ ਤੋਂ ਰਸ਼ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜਾ ਵੀ ਸਿਹਤ ਵਿਭਾਗ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ ਉਹਦੇ ਵਿੱਚ ਕਾਫੀ ਨਜ਼ਰ ਆ ਰਿਹਾ। ਪਿੰਡ ਦੇ ਲੋਕ ਵੱਡੀ ਤਾਦਾਦ ਵਿੱਚ ਇੱਥੇ ਪਹੁੰਚ ਰਹੇ ਆ। ਵੀਰੇ, ਤੁਸੀਂ ਇੱਥੇ ਆਏ ਹੋ, ਕੀ ਕਰਨ ਆਏ ਹੋ?
ਮੈਡੀਸਨ ਲੈਣਾ।
ਕਾਹਦੀ?
ਅਲਰਜੀ ਜਿਵੇਂ ਮਤਲਬ ਚਮੜੀ ਦੇ ਰੋਗ ਜਾਂ ਲੱਗਣ ਲੱਗ ਪਿਆ, ਦੂਜੇ ਪੈਰ ਖਰਾਬ ਹੋਣ ਲੱਗ ਪਾਣੀ ਪਾਣੀ ਚੋਂ ਲੰਘ ਕੇ ਆਈ।
ਕਿਸ ਕਾਰਨ ਹੋ ਰਿਹਾ ਜੀ? ਪਾਣੀ ਦੇ ਪਾਣੀ ਜਿਹੜਾ ਵੀ ਇਹਨਾਂ ਨੂੰ ਹੁਣ ਜਿਹੜਾ ਵੀ ਸਕਿਨ ਪ੍ਰੋਬਲਮ ਜਿਹੜੀ ਆ ਮੁਸ਼ਕਲਾਂ ਉਹ ਜਿਹੜੀਆਂ ਵਧਾਉਂਦਾ ਹੋਇਆ ਦਿਖਾਈ ਦੇ ਰਿਹਾ। ਭਾਜੀ, ਇੱਥੇ ਜਿਹੜਾ ਤੁਸੀਂ ਕੈਂਪ ਲਾਇਆ, ਕਿਸ ਤਰ੍ਹਾਂ ਦੇ ਲੋਕ ਜਿਹੜੇ ਹੁਣ ਤੁਹਾਡੇ ਕੋਲ ਆ ਰਹੇ ਆ ਤੇ ਹੁਣ ਪਾਣੀ ਦੇ ਕੀ ਹਾਲਾਤ ਆ?
ਅ, ਪਾਣੀ ਦੇ ਹਾਲਾਤ ਤਾਂ ਹੁਣ ਪਹਿਲਾਂ ਨਾਲੋਂ ਪਾਣੀ ਕਾਫੀ ਹੱਦ ਤੱਕ ਘਟਿਆ ਹੈਗਾ। ਜਿਹੜੇ ਆ ਹੁਣ ਜਿਹੜੇ ਪੇਸ਼ੈਂਟ ਨੇ, ਜਿਵੇਂ ਪਾਣੀ ਦੇ ਵਿੱਚੋਂ ਲੰਘ ਕੇ ਲੋਕਾਂ ਨੂੰ ਆਉਣਾ ਪੈ ਰਿਹਾ, ਜਿਹਦੇ ਨਾਲ ਵੀ ਸਕਿਨ ਦੀ ਪ੍ਰੋਬਲਮ ਵਾਲੇ ਪੇਸ਼ੈਂਟ ਆ ਰਹੇ ਆ ਜਾਂ ਵਿੱਚ ਹਲਕੇ ਕੋਈ ਡਾਇਰੀਆ ਵਾਲੇ ਵੀ ਪੇਸ਼ੈਂਟ ਹੈਗੇ ਆ, ਜਿਨ੍ਹਾਂ ਦਾ ਸਿਹਤ ਵਿਭਾਗ ਵੱਲੋਂ ਪੂਰਾ ਪ੍ਰਬੰਧ, ਮੁਕੰਮਲ ਪ੍ਰਬੰਧ ਕੀਤੇ ਹੋਏ ਆ ਔਰ ਇਹਨਾਂ ਨੂੰ ਹਰ ਇੱਕ ਅ, ਜਿੱਦਾਂ ਦੀ ਨੀਡ ਆ ਉਸ ਤਰ੍ਹਾਂ ਦੀਆਂ ਜਿਹੜੀਆਂ ਮੈਡੀਸਨ ਉਹ ਸਾਰੀਆਂ ਆਪਾਂ ਇਹਨਾਂ ਨੂੰ ਅਵੇਲੇਬਲ ਕੀਤੀਆਂ ਹੋਈਆਂ। ਤਾਂ ਲਗਭਗ ਅ, ਹਰ ਤਰ੍ਹਾਂ ਦੀ ਮੈਡੀਸਿਨ ਆ ਜਿਹੜੀ ਅਵੇਲੇਬਲ ਆ ਸਾਡੇ ਕੋਲ।
ਭਾਜੀ, ਇਹਨਾਂ ਹਾਲਾਤਾਂ ਦੇ ਵਿੱਚ ਵੀ ਲੱਗਦਾ ਪਹਿਲਾਂ ਜੇ ਪਾਣੀ ਜ਼ਿਆਦਾ ਸੀਗਾ ਮੁਸ਼ਕਲਾਂ ਅਲੱਗ ਸੀਗੀਆਂ, ਹੁਣ ਜੇ ਪਾਣੀ ਖੜਾ ਹੋਇਆ ਤੇ ਉਹਦੀਆਂ ਜਿਹੜੀਆਂ ਮੁਸ਼ਕਲਾਂ ਜ਼ਿਆਦਾ ਲੋਕਾਂ ਨੂੰ ਵਧਦੀਆਂ, ਖਾਸ ਤੌਰ ਤੇ ਸਕਿਨ ਵਾਸਤੇ। ਇਹੋ ਜਿਹੇ ਜਿਹੜੇ ਹਾਲਾਤਾਂ ਦੇ ਵਿੱਚ ਫਿਰ ਕਿਸ ਤਰ੍ਹਾਂ ਦੇ ਤੁਸੀਂ ਆਪਣੇ ਪ੍ਰਬੰਧ ਕੀਤੇ ਤੇ ਲੋਕਾਂ ਨੂੰ ਕਿਵੇਂ ਦੇ ਲੋਕ ਜਿਹੜੇ ਤੁਹਾਡੇ ਕੋਲ ਪਹੁੰਚ ਰਹੇ?
ਫਿਰੋਜ਼ਪੁਰ ਅ, ਸਰਜਨ ਡਾਕਟਰ ਰਾਜਿੰਦਰ ਕੌਰ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਆ। ਹਰ ਇੱਕ ਤਰ੍ਹਾਂ ਦੀਆਂ ਸਕਿਨ ਦੀਆਂ ਜਾਂ ਕਿਸੇ ਵੀ ਤਰ੍ਹਾਂ ਦੀ ਜੋ ਹੈਗੇ ਆ, ਉਹਦੇ ਪੂਰੇ ਪ੍ਰਬੰਧ ਆ। ਇਸ ਦੇ ਨਾਲ ਦੇ ਨਾਲ ਹੀ ਜਿਵੇਂ ਪਿੰਡਾਂ ਦੇ ਵਿੱਚ ਪਾਣੀ ਦਾ ਪੱਧਰ ਘੱਟ ਰਿਹਾ, ਤਾਂ ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਡੇਂਗੂ ਮਲੇਰੀਆ ਦੇ ਵਧਣ ਦੇ ਜਿਹੜੇ ਜ਼ਿਆਦਾ ਚਾਂਸ ਆ, ਉਹਦੇ ਲਈ ਵੀ ਲਾਰਵੀਸਾਈਡ ਸਪਰੇਆਂ ਦਾ ਸਾਡੇ ਵੱਲੋਂ ਛਿੜਕਾਅ ਲਗਾਤਾਰ ਹੀ ਕਰਵਾਇਆ ਜਾ ਰਿਹਾ। ਤਾਂ ਅੱਗੇ ਵੀ ਜਿਵੇਂ ਜਿਵੇਂ ਪਾਣੀ ਦਾ ਪੱਧਰ ਪਿੰਡਾਂ ਦੇ ਵਿੱਚੋਂ ਘਟੂਗਾ, ਤਾਂ ਮੱਛਰ ਦੇ ਖਾਤਮੇ ਲਈ ਲਾਰਵੀਸਾਈਡ ਸਪਰੇਅ ਦਾ ਛਿੜਕਾਅ ਲਗਾਤਾਰ ਹੀ ਹੁੰਦਾ ਰਹੇਗਾ।
ਤੁਸੀਂ ਦੇਖ ਸਕਦੇ ਹੋ, ਪਹਿਲਾਂ ਤੁਹਾਨੂੰ ਦਵਾਈਆਂ ਤੇ ਨਜ਼ਰ ਪਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੀਆਂ ਦਵਾਈਆਂ ਜਿਹੜੀਆਂ ਇੱਥੇ ਰੱਖੀਆਂ, ਖਾਸ ਤੌਰ ਤੇ ਐਲਰਜੀ ਦੀਆਂ ਹੈਗੀਆਂ। ਹੁਣ ਸਪਰੇਅ ਵੀ ਜਿਹੜੇ ਪਿੰਡਾਂ 'ਚ ਕੀਤਾ ਜਾ ਰਿਹਾ ਤਾਂ ਕਿ ਡੇਂਗੂ ਵਰਗੀ ਜਿਹੜੀ ਬਿਮਾਰੀ ਆ ਉਹ ਜ਼ਿਆਦਾ ਨਾ ਫੈਲੇ ਤੇ ਲੋਕ ਜਿਹੜੇ ਆ ਉਹਦੇ ਨਾਲ ਗ੍ਰਸਤ ਨਾ ਹੋਣ। ਇਸ ਕਰਕੇ ਜਿਹੜੀਆਂ ਹਰ ਤਰ੍ਹਾਂ ਦੀ ਜਿਹੜੀ ਦਵਾਈ ਆ ਸਿਹਤ ਵਿਭਾਗ ਵੱਲੋਂ ਜਿਹੜੀ ਇੱਥੇ ਨਸ਼ਰ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਲੋਕ ਵੀ ਜਿਹੜੇ ਆ ਵੀ ਉਹ ਇੱਥੇ ਜਿਹੜੇ ਆ ਰਹੇ ਨੇ ਆਪਣਾ ਜਿਹੜਾ ਇਲਾਜ ਕਰਵਾਉਣ ਵਾਸਤੇ, ਕਿਉਂਕਿ ਲੋਕਾਂ ਨੂੰ ਜਿਹੜੀਆਂ ਵੱਡੀਆਂ ਮੁਸ਼ਕਲਾਂ ਆ ਰਹੀਆਂ ਸੀ ਉਹਨਾਂ ਦਾ ਸਮਾਧਾਨ ਕੱਢਣ ਵਾਸਤੇ ਇਹ ਜਿਹੜੇ ਕੈਂਪ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਵੀ ਉਹਨਾਂ ਦਾ ਇਲਾਜ ਵੀ ਜਿਹੜਾ ਮੌਕੇ ਤੇ ਹੀ ਕੀਤਾ ਜਾ ਰਿਹਾ। ਭੈਣ ਜੀ, ਇੱਥੇ ਕਿਵੇਂ ਜਿਹੇ ਜਿਹੜੇ ਆ ਪੇਸ਼ੈਂਟ ਆ ਰਹੇ ਆ ਤੁਹਾਡੇ ਕੋਲ?
ਸਰ, ਜ਼ਿਆਦਾ ਸਕਿਨ ਤੇ ਆਈ ਵਾਲੇ ਆ ਰਹੇ ਨੇ ਤੇ ਅੱਜ ਤਾਂ ਇਮਿਊਨਾਈਜੇਸ਼ਨ ਕੈਂਪ ਵੀ ਅਸੀਂ ਲਗਾਇਆ, ਕਿਉਂਕਿ ਬੱਚੇ ਤਕਰੀਬਨ ਵਾਪਸ ਆ ਗਏ, ਪ੍ਰੈਗਨੈਂਟ ਲੇਡੀ ਦੇ ਚੈੱਕਅਪ ਚੱਲ ਰਹੇ ਨੇ, ਉਹਨਾਂ ਨੂੰ ਇਮਿਊਨਾਈਜੇਸ਼ਨ ਕੀਤਾ ਜਾ ਰਿਹਾ ਤੇ ਨਾਲ ਬੱਚਿਆਂ ਨੂੰ ਅਸੀਂ ਵੈਕਸੀਨੇਸ਼ਨ ਕਰ ਰਹੇ ਹਾਂ।
ਜਿਹੜੇ ਪ੍ਰੈਗਨੈਂਟ ਜਿਹੜੀਆਂ ਔਰਤਾਂ ਤੁਹਾਡੇ ਕੋਲ ਆ ਰਹੀਆਂ, ਇਹਨਾਂ ਨੂੰ ਵੀ ਕੋਈ ਮੁਸ਼ਕਲਾਂ ਸਾਹਮਣੇ ਆਈਆਂ?
ਹਾਂਜੀ ਹਾਂਜੀ ਸਰ, ਸਾਹਮਣੇ ਆਈਆਂ ਸੀ, ਜਿਵੇਂ ਜਿਨ੍ਹਾਂ ਦੀ ਡਿਲੀਵਰੀ ਨੇੜੇ ਸੀਗੀ, ਸਤੰਬਰ ਵਿੱਚ ਬਣਦੀ ਸੀਗੀ, ਤੇ ਉਹਨਾਂ ਨੂੰ ਅਸੀਂ ਸੇਫ ਜਗ੍ਹਾ ਤੇ ਪਹੁੰਚਾਇਆ, ਕਿਉਂਕਿ ਡਿਲੀਵਰੀ ਦਾ ਕਦੇ ਵੀ ਕਾਲ ਆ ਸਕਦੀ ਸੀਗੀ। ਤੇ ਜਿਹੜੇ ਰੈਗੂਲਰ ਚੈੱਕਅਪ ਹੋਣੇ ਸੀਗੇ ਉਹਨਾਂ 'ਚ ਥੋੜਾ ਗੈਪ ਪੈ ਗਿਆ। ਹੁਣ ਅਸੀਂ ਜਿਵੇਂ ਜਿਵੇਂ ਵਾਪਸ ਆ ਰਹੇ ਟੈਲੀ ਉਹਨਾਂ ਨੂੰ ਕਾਲ ਕਰਕੇ ਤੇ ਬੁਲਾ ਰਹੇ ਆ ਅਸੀਂ ਚੈੱਕਅਪ ਲਈ ਦੁਬਾਰਾ।
ਇੱਥੇ ਜਿਹੜੇ ਨਾਮ ਨੋਟ ਕੀਤੇ ਜਾ ਰਹੇ ਨੇ, ਇਹ ਕਿਸ ਤਰ੍ਹਾਂ ਦੇ ਨਾਮ ਨੋਟ?
ਇਹ ਸਰ ਜਿਹੜੇ ਮੇਰੇ ਬੱਚੇ ਵੈਕਸੀਨੇਸ਼ਨ ਵਾਲੇ ਆ, ਜਿਨ੍ਹਾਂ ਨੂੰ ਏਜ ਦੇ ਅਕੋਰਡਿੰਗ ਡੇਢ ਮਹੀਨੇ ਤੇ ਪੈਂਟਾ, ਓਪੀਵੀ, ਆਰਵੀਵੀ ਸਾਰੀ ਵੈਕਸੀਨੇਸ਼ਨ ਹੋਏਗੀ, ਐਮ ਆਰ ਦੇ ਇੰਜੈਕਸ਼ਨ, ਪ੍ਰੈਗਨੈਂਟ ਲੇਡੀ, ਉਹਨਾਂ ਸਾਰਿਆਂ ਦੇ ਨਾਮ ਨੋਟ ਕੀਤੇ ਗਏ।
ਮਤਲਬ ਪੂਰਾ ਚੈੱਕਅਪ ਹੋਏਗਾ?
ਹਾਂਜੀ, ਪੂਰਾ ਚੈੱਕਅਪ ਹੋਏਗਾ ਜੀ।
ਇਹ ਕਹਿ ਸਕਦੇ ਆ ਵੀ ਹੁਣ ਜਿਹੜਾ ਵੀ ਪੂਰਾ ਚੈੱਕਅਪ, ਜਿਹੜੇ ਪਾਣੀ ਤੋਂ ਪਹਿਲਾਂ ਜਿਹੜੀਆਂ ਔਰਤਾਂ ਪ੍ਰੈਗਨੈਂਟ ਸੀਗੀਆਂ, ਉਹ ਇੱਥੇ ਜਿਹੜਾ ਵੀ ਡਿਲੀਵਰੀ ਦੇ ਟਾਈਮ ਜਿਹੜਾ ਵੀ ਕਹਿ ਸਕਦੇ ਆ ਵੀ ਉਹਨਾਂ ਦਾ ਦੁਬਾਰਾ ਜਦੋਂ ਪਿੰਡ 'ਚ ਵਾਪਸ ਆਈਆਂ, ਕਿਉਂਕਿ ਪਾਣੀ ਆਉਣ ਕਾਰਨ ਜਿਹੜਾ ਪਿੰਡਾਂ 'ਚੋਂ ਉੱਥੇ ਜਗ੍ਹਾ ਤੇ ਚਲੀਆਂ ਗਈਆਂ ਸੀ, ਹੁਣ ਦੁਬਾਰਾ ਉਹਨਾਂ ਦੇ ਟੈਸਟਿੰਗ ਜਿਹੜੀ ਹੋ ਰਹੀ ਹੈ ਤੇ ਜ਼ਿਆਦਾ ਉਹ ਇਲਾਜ ਜਿਹੜਾ ਪ੍ਰੋਪਰ ਜਿਹੜਾ ਢੰਗ ਦੇ ਨਾਲ ਜਿਹੜਾ ਵੀ ਉਹ ਕੀਤਾ ਜਾਣਾ, ਜਿਸ ਕਰਕੇ ਉਹਨਾਂ ਨੂੰ ਇੱਥੇ ਬੁਲਾ ਬੁਲਾ ਕੇ ਉਹਨਾਂ ਦੇ ਚੈੱਕਅਪ ਕੀਤੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਆ ਵੀ ਫੀਮੇਲ ਜਿਹੜਾ ਸਟਾਫ ਹੈਗਾ ਉਹ ਵੀ ਜਿਹੜਾ ਪੂਰਾ ਲੱਗਾ ਹੋਇਆ ਵੀ ਤਾਂ ਕਿ ਬੱਚਿਆਂ ਨੂੰ ਹੋਣ, ਚਾਹੇ ਪ੍ਰੈਗਨੈਂਟ ਔਰਤਾਂ ਹੋਣ ਜਾਂ ਹੋਰ ਵੀ ਲੋਕ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ ਉਹਨਾਂ ਦਾ ਵੀ ਸਮਾਧਾਨ ਜਿਹੜਾ ਉਹ ਕੀਤਾ ਜਾ ਸਕੇ। ਇਸ ਟਾਈਮ ਹਾਲਾਤ ਜਿਹੜੇ ਆ ਉਹ ਕਾਫੀ ਜਿਹੜੇ ਆ ਪਾਣੀ ਦਾ ਪੱਧਰ ਕਾਫੀ ਘਟਿਆ, ਜਿਸ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਹੁਣ ਪਾਣੀ ਤੋਂ ਬਾਅਦ ਜਿਹੜੀਆਂ ਉਹ ਲਗਾਤਾਰ ਵੱਧ ਜਾਂਦੀਆਂ, ਕਿਉਂਕਿ ਜਿੱਥੇ ਲੋਕਾਂ ਦੇ ਘਰਾਂ ਦੇ ਵਿੱਚ ਮਕਾਨ ਡਿੱਗਣ ਦੀਆਂ ਗੱਲਾਂ ਹੋਣ ਤੇ ਜਾਂ ਫਿਰ ਉਹਨਾਂ ਨੂੰ ਜਿਹੜੀ ਬਿਮਾਰੀ ਜਿਹੜੀ ਆ ਉਹ ਉਹਨਾਂ ਦੀ ਗੱਲ ਹੋਵੇ, ਤੇ ਉਹ ਜਿਹੜੀ ਆ ਵੀ ਪ੍ਰੋਬਲਮ ਜਿਹੜੀ ਆ ਸੋਲਵ ਕਰਨ ਵਾਸਤੇ ਸਿਹਤ ਵਿਭਾਗ ਵੱਲੋਂ ਸਾਰੇ ਕਦਮ ਜਿਹੜੇ ਉਠਾਏ ਗਏ ਨੇ ਤੇ ਉਹਨਾਂ ਵਾਸਤੇ ਵੀ ਲਗਾਤਾਰ ਜਿਹੜੇ ਇੱਥੇ ਕੈਂਪ ਲਗਾ ਕੇ ਉਹਨਾਂ ਨੂੰ ਹਰ ਜਿਹੜੀ ਦਵਾਈਆਂ ਮੁਹੱਈਆ ਕਰਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੀਆਂ ਪੇਸ਼ੈਂਟ ਬੱਚਿਆਂ ਨੂੰ ਵੀ ਜਿਹੜੇ ਆ ਉਹ ਇੰਜੈਕਸ਼ਨ ਤੱਕ ਵੀ ਜਿਹੜੇ ਆ ਉਹ ਲਗਾਏ ਜਾ ਰਹੇ ਨੇ। ਇਹ ਜਿਹੜੇ ਇੰਜੈਕਸ਼ਨ ਲਗਾਏ ਜਾ ਰਹੇ ਤਾਂ ਜੋ ਉਹਨਾਂ ਨੂੰ ਕਿਸੇ ਵੀ ਪਾਣੀ ਖੜੇ ਕਾਰਨ ਕੋਈ ਬਿਮਾਰੀ ਨਾ ਫੈਲੇ, ਖਾਸ ਤੌਰ ਤੇ ਡਾਇਰੀਆ ਜਿਹੜੀ ਵਰਗੀ ਬਿਮਾਰੀ ਆ ਉਹਨੂੰ ਰੋਕਣ ਵਾਸਤੇ ਵੀ ਪੂਰੀ ਤਰ੍ਹਾਂ ਜਿਹੜਾ ਛਿੜਕਾਵ ਵੀ ਜਿਹੜਾ ਕੀਤਾ ਜਾ ਰਿਹਾ ਤੇ ਜਿਹਨਾਂ ਲੋਕਾਂ ਨੂੰ ਐਲਰਜੀ ਹੈਗੀ ਉੱਥੇ ਤੇ ਦਵਾਈਆਂ ਦੇ ਕੇ ਉਹਨਾਂ ਦਾ ਸਮਾਧਾਨ ਵੀ ਜਿਹੜਾ ਉਹ ਕੱਢਿਆ ਜਾ ਰਿਹਾ। ਇਹ ਜਿਹੜੇ ਕੈਂਪ ਇਹੋ ਜਿਹੇ ਤਕਰੀਬਨ ਤਕਰੀਬਨ ਹਰ ਪਿੰਡ ਵਿੱਚ ਲਗਾਏ ਗਏ ਨੇ, ਲੇਕਿਨ ਹੁਣ ਪਾਣੀ ਦਾ ਪੱਧਰ ਘਟਣ ਕਰਕੇ ਗੱਟੀ ਰਾਜੋ ਕੇ ਹੁਣ ਟੇਡੀ ਟੇਂਡੀ ਵਾਲਾ ਹੋਵੇ ਪਿੰਡਾਂ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਆ ਇਹ ਕੈਂਪ ਇਹ ਮਦਦ ਕਰਦੇ ਹੋਏ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਕਿ ਸਰਕਾਰ ਵੱਲੋਂ ਹਰ ਜਿਹੜੀ ਆ ਮੁਮਕਿਨ ਕੋਸ਼ਿਸ਼ਾਂ ਲੋਕਾਂ ਵਾਸਤੇ ਕੀਤੀਆਂ ਜਾ ਰਹੀਆਂ ਤਾਂ ਜੋ ਕੋਈ ਵੀ ਮੁਸ਼ਕਲ ਜਿਹੜੀ ਇਹਨਾਂ ਨੂੰ ਲੋਕਾਂ ਨੂੰ ਨਾ ਆਵੇ ਤੇ ਲੋਕ ਜਿਹੜੇ ਆ ਉਹ ਤੰਦਰੁਸਤ ਹੋ ਕੇ ਜਿਹੜਾ ਵਾਪਸ ਜਿਹੜੇ ਆਏ ਨੇ ਆਪਣੇ ਘਰਾਂ ਵਿੱਚ ਜਾ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ। ਪਿੰਡਾਂ ਵਿੱਚ ਪਾਣੀ ਦਾ ਪੱਧਰ ਹੁਣ ਘੱਟ ਹੋਇਆ ਤੇ ਲੋਕਾਂ ਨੂੰ ਜਿਹੜੀਆਂ ਹੁਣ ਜਿਹੜੀਆਂ ਮੁਸ਼ਕਲ ਆ ਰਹੀਆਂ, ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਜਿਹੜੀਆਂ ਦਵਾਈਆਂ ਦੇ ਕੈਂਪ ਲੱਗੇ ਆ ਉੱਥੇ ਲੋਕ ਜ਼ਿਆਦਾ ਨਜ਼ਰ ਆ ਰਹੇ ਆ, ਕਿਉਂਕਿ ਜਿਹੜੀਆਂ ਐਲਰਜੀ ਦੀਆਂ ਜਿਹੜੀਆਂ ਵੀ ਉਹ ਜਿਹੜੀਆਂ ਦਵਾਈਆਂ ਦੀ ਜਿਹੜੀਆਂ ਹੁਣ ਜ਼ਰੂਰਤ ਪੈ ਰਹੀ ਆ, ਕਿਉਂਕਿ ਲੋਕਾਂ ਨੂੰ ਪਾਣੀ ਖੜੇ ਕਾਰਨ ਜਿਹੜੀਆਂ ਐਲਰਜੀਆਂ ਕਾਫੀ ਹੋ ਰਹੀਆਂ, ਜਿਸ ਕਰਕੇ ਕਾਫੀ ਤੋਂ ਰਸ਼ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜਾ ਵੀ ਸਿਹਤ ਵਿਭਾਗ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ ਉਹਦੇ ਵਿੱਚ ਕਾਫੀ ਨਜ਼ਰ ਆ ਰਿਹਾ, ਪਿੰਡ ਦੇ ਲੋਕ ਵੱਡੀ ਤਾਦਾਦ ਵਿੱਚ ਇੱਥੇ ਪਹੁੰਚ ਰਹੇ ਆ। ਵੀਰੇ ਤੁਸੀਂ ਇੱਥੇ ਆਏ ਹੋ, ਕੀ ਕਰਨ ਆਏ ਹੋ?
ਮੈਡੀਸਨ ਲੈਣਾ।
ਕਾਹਦੀ?
ਅਲਰਜੀ ਜਿਵੇਂ ਮਤਲਬ ਚਮੜੀ ਦਾ ਰੋਗ ਜਾਂ ਲੱਗਣ ਲੱਗ ਪਿਆ, ਦੂਜੇ ਪੈਰ ਖਰਾਬ ਹੋਣ ਲੱਗ ਪਿਆ। ਪਾਣੀ ਪਾਣੀ ਚੋਂ ਲੰਘ ਕੇ ਆਈ।
ਕਿਸ ਕਾਰਨ ਹੋ ਰਿਹਾ ਜੀ? ਪਾਣੀ ਦੇ ਪਾਣੀ ਜਿਹੜਾ ਵੀ ਇਹਨਾਂ ਨੂੰ ਹੁਣ ਜਿਹੜਾ ਵੀ ਸਕਿਨ ਪ੍ਰੋਬਲਮ ਜਿਹੜੀ ਆ ਮੁਸ਼ਕਲਾਂ ਉਹ ਜਿਹੜੀਆਂ ਵਧਾਉਂਦਾ ਹੋਇਆ ਦਿਖਾਈ ਦੇ ਰਿਹਾ। ਭਾਜੀ ਇੱਥੇ ਜਿਹੜਾ ਤੁਸੀਂ ਕੈਂਪ ਲਾਇਆ, ਕਿਸ ਤਰ੍ਹਾਂ ਦੇ ਲੋਕ ਜਿਹੜੇ ਹੁਣ ਤੁਹਾਡੇ ਕੋਲ ਆ ਰਹੇ ਆ ਤੇ ਹੁਣ ਪਾਣੀ ਦੇ ਕੀ ਹਾਲਾਤ ਆ?
ਅ, ਪਾਣੀ ਦੇ ਹਾਲਾਤ ਤਾਂ ਹੁਣ ਪਹਿਲਾਂ ਨਾਲੋਂ ਪਾਣੀ ਕਾਫੀ ਹੱਦ ਤੱਕ ਘਟਿਆ ਹੈਗਾ। ਜਿਹੜੇ ਆ ਹੁਣ ਜਿਹੜੇ ਪੇਸ਼ੈਂਟ ਰਹੇ, ਜਿਵੇਂ ਪਾਣੀ ਦੇ ਵਿੱਚੋਂ ਲੰਘ ਕੇ ਲੋਕਾਂ ਨੂੰ ਆਉਣਾ ਪੈ ਰਿਹਾ, ਜਿਹਦੇ ਨਾਲ ਵੀ ਸਕਿਨ ਦੀ ਪ੍ਰੋਬਲਮ ਵਾਲੇ ਪੇਸ਼ੈਂਟ ਆ ਰਹੇ ਆ ਜਾਂ ਵਿੱਚ ਹਲਕੇ ਕੋਈ ਡਾਇਰੀਆ ਵਾਲੇ ਵੀ ਪੇਸ਼ੈਂਟ ਹੈਗੇ ਆ, ਜਿਨ੍ਹਾਂ ਦਾ ਸਿਹਤ ਵਿਭਾਗ ਵੱਲੋਂ ਪੂਰਾ ਪ੍ਰਬੰਧ, ਮੁਕੰਮਲ ਪ੍ਰਬੰਧ ਕੀਤੇ ਹੋਏ ਆ ਔਰ ਇਹਨਾਂ ਨੂੰ ਹਰ ਇੱਕ ਅ, ਜਿੱਦਾਂ ਦੀ ਨੀਡ ਆ ਉਸ ਤਰ੍ਹਾਂ ਦੀਆਂ ਜਿਹੜੀਆਂ ਮੈਡੀਸਨ ਉਹ ਸਾਰੀਆਂ ਆਪਾਂ ਇਹਨਾਂ ਨੂੰ ਅਵੇਲੇਬਲ ਕੀਤੀਆਂ ਹੋਈਆਂ, ਤਾਂ ਲਗਭਗ ਅ, ਹਰ ਤਰ੍ਹਾਂ ਦੀ ਮੈਡੀਸਿਨ ਆ ਜਿਹੜੀ ਅਵੇਲੇਬਲ ਆ ਸਾਡੇ ਕੋਲ।
ਭਾਜੀ ਇਹਨਾਂ ਹਾਲਾਤਾਂ ਦੇ ਵਿੱਚ ਵੀ ਲੱਗਦਾ ਪਹਿਲਾਂ ਜੇ ਪਾਣੀ ਜ਼ਿਆਦਾ ਸੀਗਾ ਮੁਸ਼ਕਲਾਂ ਅਲੱਗ ਸੀਗੀਆਂ, ਹੁਣ ਜੇ ਪਾਣੀ ਖੜਾ ਹੋਇਆ ਤੇ ਉਹਦੀਆਂ ਜਿਹੜੀਆਂ ਮੁਸ਼ਕਲਾਂ ਜ਼ਿਆਦਾ ਲੋਕਾਂ ਨੂੰ ਵੱਧਦੀਆਂ, ਖਾਸ ਤੌਰ ਤੇ ਸਕਿਨ ਵਾਸਤੇ। ਇਹੋ ਜਿਹੇ ਜਿਹੜੇ ਹਾਲਾਤਾਂ ਦੇ ਵਿੱਚ ਫਿਰ ਕਿਸ ਤਰ੍ਹਾਂ ਦੇ ਤੁਸੀਂ ਆਪਣੇ ਪ੍ਰਬੰਧ ਕੀਤੇ ਤੇ ਲੋਕਾਂ ਨੂੰ ਕਿਵੇਂ ਦੇ ਲੋਕ ਜਿਹੜੇ ਤੁਹਾਡੇ ਕੋਲ ਪਹੁੰਚ ਰਹੇ?
ਉਹ ਫਿਰੋਜ਼ਪੁਰ ਅ, ਸਿਵਲ ਸਰਜਨ ਡਾਕ- ਅ, ਡਾਕਟਰ ਰਾਜਿੰਦਰ ਕੌਰ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਆ। ਹਰ ਇੱਕ ਤਰ੍ਹਾਂ ਦੀਆਂ ਸਕਿਨ ਦੀਆਂ ਜਾਂ ਕਿਸੇ ਵੀ ਤਰ੍ਹਾਂ ਦੀ ਜੋ ਹੈਗੇ ਆ ਉਹਦੇ ਪੂਰੇ ਪ੍ਰਬੰਧ ਆ। ਇਸ ਦੇ ਨਾਲ ਦੇ ਨਾਲ ਹੀ ਜਿਵੇਂ ਪਿੰਡਾਂ ਦੇ ਵਿੱਚ ਪਾਣੀ ਦਾ ਪੱਧਰ ਘੱਟ ਰਿਹਾ, ਤਾਂ ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਡੇਂਗੂ ਮਲੇਰੀਆ ਦੇ ਵਧਣ ਦੇ ਜਿਹੜੇ ਜ਼ਿਆਦਾ ਚਾਂਸ ਆ, ਉਹਦੇ ਲਈ ਵੀ ਲਾਰਵੀਸਾਈਡ ਸਪਰੇਆਂ ਦਾ ਸਾਡੇ ਵੱਲੋਂ ਛਿੜਕਾਅ ਲਗਾਤਾਰ ਹੀ ਕਰਵਾਇਆ ਜਾ ਰਿਹਾ। ਤਾਂ ਅੱਗੇ ਵੀ ਜਿਵੇਂ ਜਿਵੇਂ ਪਾਣੀ ਦਾ ਪੱਧਰ ਪਿੰਡਾਂ ਦੇ ਵਿੱਚੋਂ ਘਟੂਗਾ, ਤਾਂ ਮੱਛਰ ਦੇ ਖਾਤਮੇ ਲਈ ਲਾਰਵੀਸਾਈਡ ਸਪਰੇਅ ਦਾ ਛਿੜਕਾਅ ਰ- ਲਗਾਤਾਰ ਹੀ ਹੁੰਦਾ ਰਹੇਗਾ।
ਤੁਸੀਂ ਦੇਖ ਸਕਦੇ ਹੋ, ਪਹਿਲਾਂ ਤੁਹਾਨੂੰ ਦਵਾਈਆਂ ਤੇ ਨਜ਼ਰ ਪਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੀਆਂ ਦਵਾਈਆਂ ਜਿਹੜੀਆਂ ਇੱਥੇ ਰੱਖੀਆਂ, ਖਾਸ ਤੌਰ ਤੇ ਐਲਰਜੀ ਦੀਆਂ ਹੈਗੀਆਂ। ਹੁਣ ਸਪਰੇਅ ਵੀ ਜਿਹੜੇ ਪਿੰਡਾਂ 'ਚ ਕੀਤਾ ਜਾ ਰਿਹਾ ਤਾਂ ਕਿ ਡੇਂਗੂ ਵਰਗੀ ਜਿਹੜੀ ਬਿਮਾਰੀ ਆ ਉਹ ਜ਼ਿਆਦਾ ਨਾ ਫੈਲੇ ਤੇ ਲੋਕ ਜਿਹੜੇ ਆ ਉਹਦੇ ਨਾਲ ਗ੍ਰਸਤ ਨਾ ਹੋਣ। ਇਸ ਕਰਕੇ ਜਿਹੜੀਆਂ ਹਰ ਤਰ੍ਹਾਂ ਦੀ ਜਿਹੜੀ ਦਵਾਈ ਆ ਸਿਹਤ ਵਿਭਾਗ ਵੱਲੋਂ ਜਿਹੜੀ ਇੱਥੇ ਨਸ਼ਰ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਲੋਕ ਵੀ ਜਿਹੜੇ ਆ ਵੀ ਉਹ ਇੱਥੇ ਜਿਹੜੇ ਆ ਰਹੇ ਨੇ ਆਪਣਾ ਜਿਹੜਾ ਇਲਾਜ ਕਰਵਾਉਣ ਵਾਸਤੇ, ਕਿਉਂਕਿ ਲੋਕਾਂ ਨੂੰ ਜਿਹੜੀਆਂ ਵੱਡੀਆਂ ਮੁਸ਼ਕਲ ਆ ਰਹੀਆਂ ਸੀ ਉਹਨਾਂ ਦਾ ਸਮਾਧਾਨ ਕੱਢਣ ਵਾਸਤੇ ਇਹ ਜਿਹੜੇ ਕੈਂਪ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਵੀ ਉਹਨਾਂ ਦਾ ਇਲਾਜ ਵੀ ਜਿਹੜਾ ਮੌਕੇ ਤੇ ਹੀ ਕੀਤਾ ਜਾ ਰਿਹਾ।
ਭੈਣ ਜੀ, ਇੱਥੇ ਕਿਵੇਂ ਜਿਹੇ ਜਿਹੜੇ ਆ ਪੇਸ਼ੈਂਟ ਆ ਰਹੇ ਤੁਹਾਡੇ ਕੋਲ?
ਸਰ, ਜ਼ਿਆਦਾ ਸਕਿਨ ਤੇ ਆਈ ਵਾਲੇ ਆ ਰਹੇ ਨੇ ਤੇ ਅੱਜ ਤਾਂ ਇਮਿਊਨਾਈਜੇਸ਼ਨ ਕੈਂਪ ਵੀ ਅਸੀਂ ਲਗਾਇਆ ਕਿਉਂਕਿ ਬੱਚੇ ਤਕਰੀਬਨ ਵਾਪਸ ਆ ਗਏ, ਪ੍ਰੈਗਨੈਂਟ ਲੇਡੀ ਦੇ ਚੈੱਕਅਪ ਚੱਲ ਰਹੇ ਨੇ, ਉਹਨਾਂ ਨੂੰ ਇਮਿਊਨਾਈਜੇਸ਼ਨ ਕੀਤਾ ਜਾ ਰਿਹਾ ਤੇ ਨਾਲ ਬੱਚਿਆਂ ਨੂੰ ਅਸੀਂ ਵੈਕਸੀਨੇਸ਼ਨ ਕਰ ਰਹੇ ਹਾਂ।
ਜਿਹੜੇ ਪ੍ਰੈਗਨੈਂਟ ਜਿਹੜੀਆਂ ਔਰਤਾਂ ਤੁਹਾਡੇ ਕੋਲ ਆ ਰਹੀਆਂ, ਇਹਨਾਂ ਨੂੰ ਵੀ ਕੋਈ ਮੁਸ਼ਕਲਾਂ ਸਾਹਮਣੇ ਆਈਆਂ?
ਹਾਂਜੀ ਹਾਂਜੀ ਸਰ, ਸਾਹਮਣੇ ਆਈਆਂ ਸੀ, ਜਿਵੇਂ ਜਿਨ੍ਹਾਂ ਦੀ ਡਿਲੀਵਰੀ ਨੇੜੇ ਸੀਗੀ, ਸਤੰਬਰ ਵਿੱਚ ਬਣਦੀ ਸੀਗੀ ਤੇ ਉਹਨਾਂ ਨੂੰ ਅਸੀਂ ਸੇਫ ਜਗ੍ਹਾ ਤੇ ਪਹੁੰਚਾਇਆ ਕਿਉਂਕਿ ਡਿਲੀਵਰੀ ਦਾ ਕਦੇ ਵੀ ਕਾਲ ਆ ਸਕਦੀ ਸੀਗੀ ਤੇ ਜਿਹੜੇ ਰੈਗੂਲਰ ਚੈੱਕਅਪ ਹੋਣੇ ਸੀਗੇ ਉਹਨਾਂ 'ਚ ਥੋੜਾ ਗੈਪ ਪੈ ਗਿਆ। ਹੁਣ ਅਸੀਂ ਜਿਵੇਂ ਜਿਵੇਂ ਵਾਪਸ ਆ ਰਹੇ ਟੈਲੀ ਉਹਨਾਂ ਨੂੰ ਕਾਲ ਕਰਕੇ ਤੇ ਬੁਲਾ ਰਹੇ ਆ ਅਸੀਂ ਚੈੱਕਅਪ ਲਈ ਦੁਬਾਰਾ।
ਇੱਥੇ ਜਿਹੜੇ ਨਾਮ ਨੋਟ ਕੀਤੇ ਜਾ ਰਹੇ ਨੇ, ਇਹ ਕਿਸ ਤਰ੍ਹਾਂ ਦੇ ਨਾਮ ਨੋਟ?
ਇਹ ਸਰ ਜਿਹੜੇ ਮੇਰੇ ਬੱਚੇ ਵੈਕਸੀਨੇਸ਼ਨ ਵਾਲੇ ਆ, ਜਿਨ੍ਹਾਂ ਨੂੰ ਏਜ ਦੇ ਅਕੋਰਡਿੰਗ ਡੇਢ ਮਹੀਨੇ ਤੇ ਪੈਂਟਾ, ਓਪੀਵੀ, ਆਰਵੀਵੀ ਸਾਰੀ ਵੈਕਸੀਨੇਸ਼ਨ ਹੋਏਗੀ, ਐਮ ਆਰ ਦੇ ਇੰਜੈਕਸ਼ਨ, ਪ੍ਰੈਗਨੈਂਟ ਲੇਡੀ, ਉਹਨਾਂ ਸਾਰਿਆਂ ਦੇ ਨਾਮ ਨੋਟ ਕੀਤੇ ਗਏ।
ਮਤਲਬ ਪੂਰਾ ਚੈੱਕਅਪ ਹੋਏਗਾ?
ਹਾਂਜੀ, ਪੂਰਾ ਚੈੱਕਅਪ ਹੋਏਗਾ ਜੀ।
ਵੀ ਕਹਿ ਸਕਦੇ ਆ ਵੀ ਹੁਣ ਜਿਹੜਾ ਵੀ ਪੂਰਾ ਚੈੱਕਅਪ, ਜਿਹੜੇ ਪਾਣੀ ਤੋਂ ਪਹਿਲਾਂ ਜਿਹੜੀਆਂ ਔਰਤਾਂ ਪ੍ਰੈਗਨੈਂਟ ਸੀਗੀਆਂ, ਉਹ ਇੱਥੇ ਜਿਹੜਾ ਵੀ ਡਿਲੀਵਰੀ ਦੇ ਟਾਈਮ ਜਿਹੜਾ ਵੀ ਕਹਿ ਸਕਦੇ ਆ ਵੀ ਉਹਨਾਂ ਦਾ ਦੁਬਾਰਾ ਜਦੋਂ ਪਿੰਡ 'ਚ ਵਾਪਸ ਆਈਆਂ, ਕਿਉਂਕਿ ਪਾਣੀ ਆਉਣ ਕਾਰਨ ਜਿਹੜਾ ਪਿੰਡਾਂ 'ਚੋਂ ਉੱਥੇ ਜਗ੍ਹਾ ਤੇ ਚਲੀਆਂ ਗਈਆਂ ਸੀ, ਹੁਣ ਦੁਬਾਰਾ ਉਹਨਾਂ ਦੇ ਟੈਸਟਿੰਗ ਜਿਹੜੀ ਹੋ ਰਹੀ ਹੈ ਤੇ ਜ਼ਿਆਦਾ ਉਹ ਇਲਾਜ ਜਿਹੜਾ ਪ੍ਰੋਪਰ ਜਿਹੜਾ ਢੰਗ ਦੇ ਨਾਲ ਜਿਹੜਾ ਵੀ ਉਹ ਕੀਤਾ ਜਾਣਾ, ਜਿਸ ਕਰਕੇ ਉਹਨਾਂ ਨੂੰ ਇੱਥੇ ਬੁਲਾ ਬੁਲਾ ਕੇ ਉਹਨਾਂ ਦੇ ਚੈੱਕਅਪ ਕੀਤੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਵੀ ਫੀਮੇਲ ਜਿਹੜਾ ਸਟਾਫ ਹੈਗਾ ਉਹ ਵੀ ਜਿਹੜਾ ਪੂਰਾ ਲੱਗਾ ਹੋਇਆ ਵੀ ਤਾਂ ਕਿ ਬੱਚਿਆਂ ਨੂੰ ਹੋਣ, ਚਾਹੇ ਪ੍ਰੈਗਨੈਂਟ ਔਰਤਾਂ ਹੋਣ ਜਾਂ ਹੋਰ ਵੀ ਲੋਕ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ ਉਹਨਾਂ ਦਾ ਵੀ ਸਮਾਧਾਨ ਜਿਹੜਾ ਉਹ ਕੀਤਾ ਜਾ ਸਕੇ। ਇਸ ਟਾਈਮ ਹਾਲਾਤ ਜਿਹੜੇ ਆ ਉਹ ਕਾਫੀ ਜਿਹੜੇ ਆ ਪਾਣੀ ਦਾ ਪੱਧਰ ਕਾਫੀ ਘਟਿਆ, ਜਿਸ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਹੁਣ ਪਾਣੀ ਤੋਂ ਬਾਅਦ ਜਿਹੜੀਆਂ ਉਹ ਲਗਾਤਾਰ ਵੱਧ ਜਾਂਦੀਆਂ, ਕਿਉਂਕਿ ਜਿੱਥੇ ਲੋਕਾਂ ਦੇ ਘਰਾਂ ਦੇ ਵਿੱਚ ਮਕਾਨ ਡਿੱਗਣ ਦੀਆਂ ਗੱਲਾਂ ਹੋਣ ਤੇ ਜਾਂ ਫਿਰ ਉਹਨਾਂ ਨੂੰ ਜਿਹੜੀ ਬਿਮਾਰੀ ਜਿਹੜੀ ਆ ਉਹ ਉਹਨਾਂ ਦੀ ਗੱਲ ਹੋਵੇ ਤੇ ਉਹ ਜਿਹੜੀ ਆ ਵੀ ਪ੍ਰੋਬਲਮ ਜਿਹੜੀ ਆ ਸੋਲਵ ਕਰਨ ਵਾਸਤੇ ਸਿਹਤ ਵਿਭਾਗ ਵੱਲੋਂ ਸਾਰੇ ਕਦਮ ਜਿਹੜੇ ਉਠਾਏ ਗਏ ਨੇ ਤੇ ਉਹਨਾਂ ਵਾਸਤੇ ਵੀ ਲਗਾਤਾਰ ਜਿਹੜੇ ਇੱਥੇ ਕੈਂਪ ਲਗਾ ਕੇ ਉਹਨਾਂ ਨੂੰ ਹਰ ਜਿਹੜੀ ਦਵਾਈਆਂ ਮੁਹੱਈਆ ਕਰਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੀਆਂ ਪੇਸ਼ੈਂਟ ਬੱਚਿਆਂ ਨੂੰ ਵੀ ਜਿਹੜੇ ਆ ਉਹ ਇੰਜੈਕਸ਼ਨ ਤੱਕ ਵੀ ਜਿਹੜੇ ਆ ਉਹ ਲਗਾਏ ਜਾ ਰਹੇ ਨੇ। ਇਹ ਜਿਹੜੇ ਇੰਜੈਕਸ਼ਨ ਲਗਾਏ ਜਾ ਰਹੇ ਤਾਂ ਜੋ ਉਹਨਾਂ ਨੂੰ ਕਿਸੇ ਵੀ ਪਾਣੀ ਖੜੇ ਕਰਨ ਕੋਈ ਬਿਮਾਰੀ ਨਾ ਫੈਲੇ, ਖਾਸ ਤੌਰ ਤੇ ਡਾਇਰੀਆ ਜਿਹੜੀ ਵਰਗੀ ਬਿਮਾਰੀ ਆ ਉਹਨੂੰ ਰੋਕਣ ਵਾਸਤੇ ਵੀ ਪੂਰੀ ਤਰ੍ਹਾਂ ਜਿਹੜਾ ਛਿੜਕਾਅ ਵੀ ਜਿਹੜਾ ਕੀਤਾ ਜਾ ਰਿਹਾ ਤੇ ਜਿਹਨਾਂ ਲੋਕਾਂ ਨੂੰ ਅਲਰਜੀ ਹੈਗੀ ਉੱਥੇ ਤੇ ਦਵਾਈਆਂ ਦੇ ਕੇ ਉਹਨਾਂ ਦਾ ਸਮਾਧਾਨ ਵੀ ਜਿਹੜਾ ਉਹ ਕੱਢਿਆ ਜਾ ਰਿਹਾ। ਇਹ ਜਿਹੜੇ ਕੈਂਪ ਇਹੋ ਜਿਹੇ ਤਕਰੀਬਨ ਤਕਰੀਬਨ ਹਰ ਪਿੰਡ ਵਿੱਚ ਲਗਾਏ ਗਏ ਨੇ, ਲੇਕਿਨ ਹੁਣ ਪਾਣੀ ਦਾ ਪੱਧਰ ਘਟਣ ਕਰਕੇ ਗੱਟੀ ਰਾਜੋ ਕੇ ਹੁਣ ਟੇਡੀ ਟੇਂਡੀ ਵਾਲਾ ਹੋਵੇ ਪਿੰਡਾਂ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਆ ਇਹ ਕੈਂਪ ਇਹ ਮਦਦ ਕਰਦੇ ਹੋਏ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਕਿ ਸਰਕਾਰ ਵੱਲੋਂ ਹਰ ਜਿਹੜੀ ਆ ਮੁਮਕਿਨ ਕੋਸ਼ਿਸ਼ਾਂ ਲੋਕਾਂ ਵਾਸਤੇ ਕੀਤੀਆਂ ਜਾ ਰਹੀਆਂ ਤਾਂ ਜੋ ਕੋਈ ਵੀ ਮੁਸ਼ਕਲ ਜਿਹੜੀ ਇਹਨਾਂ ਨੂੰ ਲੋਕਾਂ ਨੂੰ ਨਾ ਆਵੇ ਤੇ ਲੋਕ ਜਿਹੜੇ ਆ ਉਹ ਤੰਦਰੁਸਤ ਹੋ ਕੇ ਜਿਹੜਾ ਵਾਪਸ ਜਿਹੜੇ ਆਏ ਨੇ ਆਪਣੇ ਘਰਾਂ ਵਿੱਚ ਜਾ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।